ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਆਂਗੇ ਪਰਮਲ ਝੋਨੇ ਅਤੇ ਬਾਸਮਤੀ ਦੇ ਕੀ ਆ ਜਿਹੜੇ ਝਾੜ ਆ ਰਹੇ ਆ। ਤੇ ਕਿਸਾਨ ਵੀਰੋ, ਜੇ ਝਾੜਾਂ ਦੀ ਗੱਲ ਕਰੀਏ ਤਾਂ ਬਾਸਮਤੀ ਦਾ ਜਿਹੜਾ ਝਾੜ ਆ 1509, 1692 ਤੇ 1847, ਜਿੰਨੀਆਂ ਕੁ ਆਪਣੇ ਕੋਲੇ ਰਿਪੋਰਟਾਂ ਆਈਆਂ, ਉਹਦੇ ਵਿੱਚ ਜਿਹੜਾ ਟੌਪ ਝਾੜ ਆ 22-23 ਕੁਇੰਟਲ, ਜਾਣੀ ਕਿ 55 ਤੋਂ 60 ਮਣ ਦੇ ਵਿਚਕਾਰ ਆ ਜਿਹੜਾ ਟੌਪ ਝਾੜ ਆ ਰਿਹਾ। ਬਾਕੀ ਐਵਰੇਜ ਝਾੜ ਆ ਜਿਹੜਾ 20 ਕੁਇੰਟਲ ਤੋਂ ਵੀ ਥੱਲੇ ਹੈਗਾ, 12-13 ਕੁਇੰਟਲ ਤੋਂ ਜਿਹੜਾ ਝਾੜ ਸਟਾਰਟ ਹੋ ਜਾਂਦਾ ਗਾ। 45-46 ਮਣ ਜੇ ਆਪਾਂ ਕਹੀਏ ਤਾਂ 45-46 ਮਣ ਜਾਂ 50 ਮਣ ਤੱਕ ਆ ਜਿਹੜੀ ਔਸਤ ਐਵਰੇਜ ਆ ਰਹੀ ਹੈਗੀ ਬਾਸਮਤੀ 1509, 1692 ਤੇ 1847 ਵੈਰਾਈਟੀ ਦੀ। ਬਾਕੀ ਝਾੜ ਇਸ ਵਾਰ ਮੰਦੇ ਆ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਜਿਹੜੇ ਸਾਲ ਮੀਂਹ ਜ਼ਿਆਦਾ ਪੈਂਦੇ ਆ, ਪੁਰਾਣੀ ਕਹਾਵਤ ਹੀ ਹੈਗੀ ਕਿ ਮੀਂਹ ਜਦੋਂ ਜ਼ਿਆਦਾ, ਬਾਰਿਸ਼ਾਂ ਜ਼ਿਆਦਾ ਪੈਂਦੀਆਂ ਤਾਂ ਉਸ ਸਾਲ ਝਾੜ ਹਮੇਸ਼ਾ ਘਟਦੇ ਹੁੰਦੇ ਆ। ਇਸ ਵਾਰ ਵੀ ਇੱਦਾਂ ਹੀ ਹੋਇਆ, ਮੀਂਹ ਜ਼ਿਆਦਾ ਪਿਆ, ਬਿਮਾਰੀਆਂ ਜ਼ਿਆਦਾ ਆਈਆਂ, ਝਾੜ ਇਸ ਵਾਰ ਘੱਟ ਆ ਗਏ। ਤੇ ਜਿਸ ਸਾਲ ਖੁਸ਼ਕੀ ਜ਼ਿਆਦਾ ਹੁੰਦੀ ਹੈ, ਯਾਨੀ ਕਿ ਔੜ ਲੱਗਦੀ ਹੈ, ਉਸ ਸਾਲ ਆ ਜਿਹੜੇ ਝਾੜ ਹਮੇਸ਼ਾ ਵੱਧ ਹੀ ਰਹਿੰਦੇ ਹੁੰਦੇ ਹੈਗੇ। ਤੇ ਇਸ ਵਾਰੀ ਆ ਜਿਹੜੇ ਝਾੜ ਆ ਜਿਹੜੇ ਰਲਾ ਰਹੇ ਆ ਬਾਸਮਤੀ ਦੇ, ਤੇ ਬਾਕੀ ਰਹਿੰਦੀ ਖੂੰਹਦੀ ਕਸਰ ਆ ਜਿਹੜੀ ਰੇਟਾਂ ਨੇ ਕੱਢ ਰੱਖੀ ਹੈਗੀ। ਰੇਟ ਆ ਜਿਹੜੇ ਬਾਸਮਤੀ ਦੇ ਸਾਰੇ 3000 ਤੇ ਜਿਹੜੀ ਹੁਣ ਬਾਸਮਤੀ 3000 ਤੱਕ ਡਿੱਗ ਚੁੱਕੀ ਹੈਗੀ, 28-2900 ਆ ਜਿਹੜਾ ਐਵਰੇਜ ਰੇਟ ਤੇ ਹੁਣ ਬਾਸਮਤੀ ਚੱਲ ਰਹੀ ਹੈ। ਬਾਕੀ ਮਾਰਕੀਟ ਦਾ ਕੋਈ ਪਤਾ ਨਹੀਂ, ਮਾਰਕੀਟ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ ਹੋ ਸਕਦੀ ਹੈਗੀ ਕਿ ਪਹਿਲਾਂ ਤੇਜ਼ੀ ਸੀਗੀ ਤੇ ਹੌਲੀ ਹੌਲੀ ਮਾਰਕੀਟ ਆ ਜਿਹੜੀ ਥੱਲੇ ਆ ਗਈ ਇੱਕਦਮ। ਉਹਦਾ ਆਉਣ ਦਾ ਕਾਰਨ ਕੀ ਹੈ? ਜਿਹੜਾ ਯੂਰਪੀਅਨ ਸੰਘ ਆ, ਉਹਨਾਂ ਨੇ ਜਿਹੜੇ ਪਾਕਿਸਤਾਨ ਤੋਂ ਆ ਜਿਹੜਾ ਮੋਟਾ ਝੋਨਾ, ਜਿਹੜਾ ਲੰਮਾ ਚੌਲ ਆ, ਉਹ ਖਰੀਦਣਾ ਸਟਾਰਟ ਕਰਤਾ ਤੇ ਆਪਣੀ ਬਾਸਮਤੀ ਇਹਦੇ ਕਰਕੇ ਡਿੱਗੀ ਆ। ਬਾਕੀ ਕੋਈ ਗੱਲ ਨਹੀਂ, ਮਾਰਕੀਟ ਇੱਕ ਵਾਰ ਫਿਰ ਖੜ੍ਹੀ ਹੋਊਗੀ ਤੇ ਰੇਟ ਆਪਾਂ ਨੂੰ ਵਧੀਆ ਮਿਲਣ ਲੱਗਣਗੇ। ਤੇ ਜੇ ਆਪਾਂ ਪਰਮਲ ਝੋਨੇ ਦੀ ਗੱਲ ਕਰੀਏ ਕਿਸਾਨ ਵੀਰੋ, ਜਿੰਨੀਆਂ ਕੁ ਰਿਪੋਰਟਾਂ ਆਪਣੇ ਕੋਲੇ ਆ ਰਹੀਆਂ ਪਰਮਲ ਝੋਨੇ ਦੀਆਂ, PR 111, PR 126, ਇਹ ਵੈਰਾਈਟੀਆਂ ਜਿਹੜੀਆਂ ਕਿਸਾਨ ਵੀਰਾਂ ਨੇ ਬਹੁਤਿਆਂ ਨੇ ਵੱਢ ਲਈਆਂ ਗਾ ਤੇ ਇਹਨਾਂ ਦਾ ਝਾੜ ਆ ਜਿਹੜਾ 65 ਤੋਂ 70 ਮਣ, 65 ਤੋਂ 70 ਮਣ ਆ ਜਿਹੜਾ ਝਾੜ ਆ ਰਿਹਾ ਕਿਸਾਨ ਵੀਰੋ। 28 ਕੁ ਕੁਇੰਟਲ ਤੱਕ ਆ ਜਿਹੜਾ ਝਾੜ ਆ ਰਿਹਾ ਗਾ PR 111 ਤੇ PR 126 variety ਦਾ। ਜਿਹੜੀਆਂ ਸ਼ਾਰਟ ਵੈਰਾਈਟੀਆਂ ਇਹ ਕਿਸਾਨ ਵੀਰਾਂ ਨੇ ਵੱਢੀਆਂ ਤੇ 65 ਤੋਂ 70 ਮਣ ਦੇ ਵਿਚਕਾਰ ਝਾੜ ਆ ਰਿਹਾ। ਇਹਨਾਂ ਦਾ ਵੀ ਝਾੜ, ਚਲੋ ਇਹ ਸ਼ਾਰਟ ਵੈਰਾਈਟੀਆਂ, ਇਹਨਾਂ ਦਾ ਝਾੜ ਆਪਾਂ ਠੀਕ ਕਹਿ ਸਕਦੇ ਹਾਂ ਕਿਉਂਕਿ ਇਹ ਲੱਗੇ ਵੀ ਅਗੇਤੇ ਹੈਗੇ। ਬਾਕੀ ਜਿਵੇਂ ਜਿਵੇਂ ਪਛੇਤੇ ਆਉਣਗੇ ਝੋਨੇ ਤਾਂ ਉਵੇਂ ਝਾੜ ਆ ਜਿਹੜੇ ਵੱਧ ਆਉਣ ਦੀ ਉਮੀਦ ਹੈਗੀ ਹੈਗੀ। ਜਿਹੜੇ ਅਗੇਤੇ ਝੋਨੇ ਉਹਨਾਂ ਦੇ ਹਮੇਸ਼ਾ ਝਾੜ ਆ ਜਿਹੜੇ ਘੱਟ ਹੁੰਦੇ ਹੈਗੇ। 65-70 ਮਣ ਆਪਾਂ ਠੀਕ ਕਹਿ ਸਕਦੇ ਹਾਂ ਅਗੇਤੇ ਦੇ ਹਿਸਾਬ ਦੇ ਨਾਲ, ਕਿਉਂਕਿ 11 ਜਿਹੜੀ ਪੁਰਾਣੀ ਵੈਰਾਈਟੀ ਆ, ਇਹ ਇਹਨਾਂ ਦਾ ਝਾੜ ਆ ਜਿਹੜਾ 70 ਅਖੀਰ ਹੁੰਦਾ ਗਾ 11 ਦਾ, ਤੇ 65-70 ਮਣ ਦੇ ਵਿਚਕਾਰ ਇਸ ਵਾਰ ਵੀ ਆ ਜਿਹੜਾ 11 ਨਿਕਲ ਰਿਹਾ ਤੇ PR 126 ਵੀ ਜਿਹੜਾ 65-70 ਮਣ ਦੇ ਵਿਚਕਾਰ ਨਿਕਲ ਰਿਹਾ ਗਾ। ਬਾਕੀ ਜੇ ਕਿਸੇ ਭਰਾ ਨੇ ਕੋਈ ਹੋਰ ਵੈਰਾਈਟੀ ਵੱਢੀ ਆ ਗਈ ਤਾਂ ਉਹ ਆਪਣਾ ਕਮੈਂਟ ਕਰਕੇ ਦੱਸ ਸਕਦਾ ਤੁਹਾਡਾ ਕੀ ਝਾੜ ਆ ਰਿਹਾ, ਬਾਸਮਤੀ ਦਾ ਕੀ ਝਾੜ ਆਇਆ 1509, 1692, 1847 ਦਾ ਤੇ PR ਕਿਸਮਾਂ ਦਾ ਕੀ ਝਾੜ ਆ ਰਿਹਾ ਜਾਂ ਪਰਮਲ ਝੋਨੇ ਦਾ ਕੀ ਝਾੜ ਆ ਰਿਹਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ ਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰਨਾ।